Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਹਰ ਰੋਜ਼ ਦੀ ਤਰ੍ਹਾਂ ਮੇਰੇ ਨਾਲ ਜੁੜੇ ਰਹਿਣਗੇ ਸਾਡੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਸਵਾਗਤ ਹੈ Vasda Punjab ਤੇ।
ਧੰਨਵਾਦ ਲਗਨ ਜੀ, ਮੇਰੇ ਵੱਲੋਂ ਦਰਸ਼ਕਾਂ ਨੂੰ ਵੀ ਸਤਿ ਸ੍ਰੀ ਅਕਾਲ।
ਜੋਗਿੰਦਰ ਜੀ, ਅੱਜ ਦੀ ਗੱਲਬਾਤ ਤਾਂ ਪੰਜਾਬ ਯੂਨੀਵਰਸਿਟੀ ਤੋਂ ਹੀ ਕਰਨੀ ਬਣਦੀ ਹੈ। ਕੱਲ ਰਾਤ ਜਿਹੜਾ ਹੈ ਕੇਂਦਰ ਸਰਕਾਰ ਦੇ ਵੱਲੋਂ ਸੈਨੇਟ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਔਰ ਜਿਸ ਤੋਂ ਬਾਅਦ ਆਪਾਂ ਦੇਖਿਆ ਕਿ ਵੀ ਵਿਦਿਆਰਥੀਆਂ ਦੇ ਵਿੱਚ ਇੱਕ ਬੜਾ ਜਸ਼ਨ ਦਾ ਮਾਹੌਲ ਸੀਗਾ। ਪੰਜਾਬ ਯੂਨੀਵਰਸਿਟੀ ਦੇ ਵਿੱਚ ਮੋਰਚਾ ਚੱਲ ਰਿਹਾ ਸੀ ਔਰ ਵਿਦਿਆਰਥੀ ਜਿਹੜੇ ਨੇ ਇਸ ਐਲਾਨ ਤੋਂ ਬਾਅਦ, ਫੈਸਲੇ ਤੋਂ ਬਾਅਦ ਜਸ਼ਨ ਮਨਾਉਂਦੇ ਨਜ਼ਰ ਆਏ ਨੇ।
ਅ ਲਗਨ ਜੀ, ਜੇ ਦੇਖੀਏ ਤਾਂ ਦੇਖੋ ਇਹ ਵਿਦਿਆਰਥੀ ਸੰਘਰਸ਼ ਦੀ ਇੱਕ ਵੱਡੀ ਜਿੱਤ ਹੈ ਔਰ ਵਿਦਿਆਰਥੀ ਵਰਗ ਦੇ ਨਾਲ ਨਾਲ ਪੰਜਾਬ, ਪੂਰੇ ਪੰਜਾਬੀਆਂ ਦੀ ਵੀ ਇੱਕ ਕੇਂਦਰ ਦੇ ਵਿਰੁੱਧ ਕਹਿ ਲਓ ਇੱਕ ਵੱਡੀ ਲੜਾਈ ਜਿੱਤੀ ਗਈ ਹੈ ਦੁਬਾਰਾ।
ਹੂੰ ਹੂੰ
ਔਰ ਜੇ ਦੂਸਰੇ ਪਾਸੇ ਆਪਾਂ ਕੇਂਦਰ ਦੀ ਗੱਲ ਕਰੀਏ ਤਾਂ ਦੇਖੋ ਭਾਜਪਾ ਦੇ ਜਿਹੜੇ ਫੈਸਲੇ ਨੇ ਕੇਂਦਰ ਦੀ ਭਾਜਪਾ ਸਰਕਾਰ ਦੇ, ਉਹ ਪੰਜਾਬ ਵਿਰੋਧੀ ਆ ਰਹੇ ਆ ਔਰ ਲਗਾਤਾਰ ਆ ਰਹੇ ਆ।
ਹੂੰ
ਹਾਲ ਹੀ 'ਚ ਜਿਹੜੇ ਆਏ ਆ ਫੈਸਲੇ, ਚਾਹੇ ਉਹ ਚੰਡੀਗੜ੍ਹ ਦਾ ਮੁੱਦਾ ਉਸ ਤੇ, ਆਪਣੇ ਭਾਖੜਾ ਡੈਮ ਮੈਨੇਜਮੈਂਟ ਦੇ ਮੁੱਦੇ ਤੇ, ਜਾਂ ਇਹ ਲੇਟੈਸਟ ਜਿਹੜਾ ਚੰਡੀਗੜ੍ਹ ਯੂਨੀਵਰਸਿਟੀ ਨਾਲ ਸੰਬੰਧਿਤ ਜਿਹੜਾ ਫੈਸਲਾ ਆਇਆ, ਇਹ ਇਹ ਸਾਰੇ ਕਹਿ ਲਓ ਪੰਜਾਬੀਆਂ 'ਚ ਇੱਕ ਨਿਰਾਸ਼ਤਾ ਪੈਦਾ ਕਰਨ ਵਾਲੇ ਫੈਸਲੇ ਆਏ ਆ ਔਰ ਪੰਜਾਬੀਆਂ ਨੇ ਇਹਨਾਂ ਮੁੱਦਿਆਂ ਤੇ ਡਟ ਕੇ ਵਿਰੋਧ ਵੀ ਕੀਤਾ ਔਰ ਵਿਦਿਆਰਥੀ ਵਰਗ ਦੇ ਨਾਲ ਪੂਰਾ ਪੰਜਾਬ ਹੀ ਖੜਾ ਹੋਇਆ ਜਾ ਕੇ।
ਜੀ ਜੀ ਪੰਜਾਬ ਯੂਨੀਵਰਸਿਟੀ ਜੀ। ਹੂੰ ਹੂੰ
ਵੈਸੇ ਜੋਗਿੰਦਰ ਜੀ, ਇਹ 'ਚ ਦੇਖਿਆ ਗਿਆ ਕਿ ਵਿਦਿਆਰਥੀ ਵਰਗ ਬਹੁਤ ਇੱਕ ਕਹੀਏ ਵੀ ਵੱਡੇ ਤਰੀਕੇ ਨਾਲ ਉੱਭਰਿਆ, ਵੀ ਕਿਸ ਹਿਸਾਬ ਦੇ ਨਾਲ ਸਿਰਫ ਵਿਦਿਆਰਥੀਆਂ ਨੇ ਹੀ ਮੋਰਚਾ ਸਾਂਭਿਆ ਸੀ, ਸਿਆਸਤਦਾਨ ਤਾਂ ਸਿਰਫ ਕਹੀਏ ਹਾਜ਼ਰੀ ਲਾਉਣ ਜਾਂਦੇ ਸੀਗੇ ਆਪਣੀ, ਔਰ ਮੋਟੇ ਤੌਰ ਤੇ ਮੋਰਚਾ ਤਾਂ ਵਿਦਿਆਰਥੀ ਦੇ ਹੱਥ 'ਚ ਸੀਗਾ।
ਨਹੀਂ ਦੇਖੋ ਇਹ ਇਹ ਦੇਖੋ ਉਚੇਰੀ ਸਿੱਖਿਆ ਨਾਲ ਜੁੜੇ ਹੋਏ ਵਿਦਿਆਰਥੀ ਆ ਔਰ ਕਹਿ ਲਓ ਉਹਨਾਂ ਨੇ ਇਸ ਸੰਘਰਸ਼ ਨੂੰ ਪੂਰੇ ਪੰਜਾਬੀਆਂ 'ਚ ਹੀ ਲਾਮਬੰਦ ਕਰ ਲਿਆ ਔਰ ਉਹ 'ਤੇ ਡਟਵੇਂ ਪਹਿਰੇਦਾਰੀ ਵੀ ਕੀਤੀ ਹੈ।
ਹੂੰ ਹੂੰ
ਭਾਵੇਂ ਨੋਟੀਫਿਕੇਸ਼ਨ ਤਾਂ ਉਦੋਂ ਹੀ ਰੱਦ ਹੋ ਗਿਆ ਸੀ, ਪਰ ਨੋਟੀਫਿਕੇਸ਼ਨ ਰੱਦ ਹੋਣ ਤੋਂ ਬਾਅਦ ਇਹ ਇਹ ਇੱਕ ਤਰ੍ਹਾਂ ਨਾਲ ਇੱਕ ਸੰਭਾਵਨਾ ਜਿਹੀ ਵੀ ਬਣ ਗਈ ਸੀ ਵੀ ਚੋਣਾਂ ਤਾਂ ਹੋਣਗੀਆਂ ਹੀ, ਪਰ ਇਹ ਇੱਕ ਦੂਜੀ ਨਾਲ ਹੀ ਉਹਨਾਂ ਨੇ ਲੜਾਈ ਸ਼ੁਰੂ ਕਰਤੀ ਵੀ ਇਹ ਇਹ ਐਲਾਨ ਹੋਵੇ, ਜਿੰਨਾ ਚਿਰ ਐਲਾਨ ਨਹੀਂ ਹੁੰਦਾ ਉਹ ਨਹੀਂ ਉੱਠਣਗੇ।
ਜੀ ਹੂੰ
ਔਰ ਉਹ ਤੇ ਉਹ ਮੋਰਚਾ ਲਗਾਤਾਰ ਤਾਂ ਉਹ 'ਚ ਬਣੀ ਵੀ ਰਹੀ ਆ, ਉਹ 'ਚ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਵੀ ਜਾਂਦੇ ਰਹੇ ਆ, ਇਨਕਲਾਬੀ ਜਥੀਆਂ ਜਥੇਬੰਦੀਆਂ ਦੇ ਆਗੂ ਵੀ ਜਾਂਦੇ ਰਹੇ ਆ, ਕਿਸਾਨ ਜਥੇਬੰਦੀਆਂ ਦੇ ਵੀ ਆਗੂ ਜਾਂਦੇ ਰਹੇ ਆ, ਧਾਰਮਿਕ ਜਿਹੜੀਆਂ ਸਿੱਖ ਜਥੇਬੰਦੀਆਂ ਦੇ ਆਗੂ, ਕਹਿ ਲਓ ਇਹ ਸਾਰੀਆਂ ਇੱਕ ਸਾਂਝੀ ਪੰਜਾਬੀਆਂ ਦੀ ਲੜਾਈ ਬਣ ਗਈ ਸੀ। ਜਿਸ ਤਰ੍ਹਾਂ ਆਪਣੇ ਕਿਸਾਨੀ ਮੋਰਚੇ ਨਾਲ ਨਹੀਂ ਜੁੜਿਆ ਸੀ ਪੂਰਾ ਪੰਜਾਬ ਕਹਿ ਲਓ, ਹਰਿਆਣਾ, ਯੂਪੀ, ਹਰਿਆਣੇ ਚੋਂ ਵੀ ਈਵਨ ਆਉਣ ਲੱਗ ਗਏ ਸੀ ਜਿਹੜੇ ਹੈਗੇ ਆ ਵਿਦਿਆਰਥੀ ਜਾਂ ਜਿਹੜੀਆਂ ਲੋਕ ਜਥੇਬੰਦੀਆਂ ਨੇ।
ਹੂੰ
ਉਹ ਸਾਂਝੀ ਸਾਂਝੇ ਸੰਘਰਸ਼ ਦੀ ਵੀ ਇਹ ਜਿੱਤ ਹੈ, ਵਿਦਿਆਰਥੀ ਵਰਗ ਦੀ ਵੀ ਜਿੱਤ ਹੈ, ਔਰ ਇਹਨੇ ਇੱਕ ਵਿਦਿਆਰਥੀਆਂ 'ਚ ਇੱਕ ਇਸ ਲੜਾਈ ਨੇ ਦੀ ਜਿੱਤ ਨੇ ਇੱਕ ਵਿਦਿਆਰਥੀਆਂ 'ਚ ਇੱਕ ਨਵਾਂ ਉਤਸ਼ਾਹ ਵੀ ਪੈਦਾ ਕੀਤਾ।
ਜੀ। ਹੂੰ
ਜੋਗਿੰਦਰ ਜੀ, ਇਹਦੇ ਨਾਲ ਇੱਕ ਬੜਾ ਅਹਿਮ ਸਵਾਲ ਹੈ ਵੀ ਕੇਂਦਰ ਦੀ ਭਾਜਪਾ ਜਿਹੜੀ ਹੈ ਇਸ ਫੈਸਲੇ ਤੇ ਝੁਕੀ ਹੈ ਔਰ ਕੁਝ ਦਿਨਾਂ ਦੇ ਵਿੱਚ ਹੀ ਕਿ ਉਹ ਕੇਂਦਰ ਦੇ ਵੱਲੋਂ ਇਹ ਫੈਸਲਾ ਜਿਹੜਾ ਉਹ ਵਾਪਸ ਲਿਆ ਗਿਆ। ਇਹ ਕੀ ਲੱਗਦਾ, ਇਹਦੇ ਪਿੱਛੇ ਕਾਰਨ ਕੀ ਲੱਗਦਾ ਵੀ ਇੰਨੀ ਜਲਦੀ ਕਿਵੇਂ ਵਾਪਸ, ਯੂ ਟਰਨ ਕਿਵੇਂ?
ਆਪਾਂ ਪਹਿਲਾਂ ਵੀ ਗੱਲ ਕਰਤੀ ਹੈ ਵੀ ਸਾਰੇ ਜਦੋਂ ਪੰਜਾਬੀ ਇਸ ਮੁੱਦੇ ਤੇ ਇਕੱਠੇ ਹੋ ਗਏ ਔਰ ਇਸ ਮੁੱਦੇ ਤੇ ਈਵਨ ਪੰਜਾਬ ਦੀ ਜਿਹੜੀ ਭਾਜਪਾ ਵੀ ਹੈ, ਜਿਹੜੀ ਸੁਹਿਰਦ ਪੰਜਾਬ ਪ੍ਰਤੀ ਲੀਡਰਸ਼ਿਪ ਹੈ, ਉਹ 'ਚ ਜਾਖੜ ਸਾਹਿਬ ਵੀ ਲਾ ਲਓ ਜਾਂ ਆਪਾਂ ਰਵਨੀਤ ਬਿੱਟੂ ਦੀ ਵੀ ਗੱਲ ਕਰ ਸਕਦੇ ਹਾਂ, ਉਹਨਾਂ ਨੇ ਵੀ ਪਿਛਲੇ ਦਿਨਾਂ 'ਚ ਤੁਹਾਨੂੰ ਪਤਾ ਕਿ ਭਰੋਸਾ ਦੇ ਦਿੱਤਾ ਸੀ ਬਈ ਵਿਦਿਆਰਥੀਆਂ ਦੀ ਜਿਹੜੀ ਇਹ ਮੰਗ ਹੈ ਪੂਰੀ ਹੋਊਗੀ।
ਹੂੰ ਹੂੰ
ਔਰ ਇਹਦੇ ਪਿੱਛੇ ਇਹ ਦਬਾਅ ਤਾਂ ਹੀ ਬਣਿਆ ਕਿਉਂਕਿ ਵਿਦਿਆਰਥੀਆਂ ਨੇ ਜਿਹੜੀ ਸੰਘਰਸ਼ਕਾਰੀ ਜਥੇਬੰਦੀਆਂ ਸੀ ਉਹਨਾਂ ਨਾਲ ਮੀਟਿੰਗ ਤੋਂ ਬਾਅਦ ਜਿਹੜੀਆਂ ਭਰਾਤਰੀ ਜਥੇਬੰਦੀਆਂ ਸੀ ਉਹ ਮੀਟਿੰਗ ਤੋਂ ਬਾਅਦ ਦੋ ਤੱਕ ਦਾ ਅਲਟੀਮੇਟਮ ਦਿੱਤਾ ਗਿਆ ਸੀ।
ਹੂੰ ਹੂੰ
ਤਿੰਨ ਨੂੰ ਜਿਹੜਾ ਭਾਜਪਾ ਦਾ ਚੰਡੀਗੜ੍ਹ ਦਫ਼ਤਰ ਹੈ ਜਾਂ ਪੰਜਾਬ ਨਾਲ ਸੰਬੰਧਿਤ ਦਫ਼ਤਰ ਹੈ ਉਹਨਾਂ ਦਾ ਘਿਰਾਓ ਕਰਨ ਦਾ ਐਲਾਨ ਕੀਤਾ ਗਿਆ ਸੀ, ਜਿਹਤੋਂ ਪਹਿਲਾਂ ਹੀ ਕਹਿ ਲਓ ਉਹ ਦਬਾਅ ਥੱਲੇ। ਦੇਖੋ, ਹਰ ਫੈਸਲਾ ਤਾਂ ਜਿਹੜੀਆਂ ਸਰਕਾਰਾਂ ਨੇ, ਚਾਹੇ ਕੇਂਦਰ ਦੀ ਹੈ ਚਾਹੇ ਸੂਬੇ ਦੀ ਸਰਕਾਰ ਹੈ, ਉਹ ਲੈਂਦੀਆਂ ਤਾਂ ਫੈਸਲਾ ਦਬਾਅ ਹੇਠ ਹੀ ਹੈ।
ਹੂੰ
ਜਦੋਂ ਕਿਸੇ ਮੁੱਦੇ ਨਾਲ ਲੋਕ ਲਾਮਬੰਦੀ ਜੁੜ ਜਾਂਦੀ ਹੈ, ਲੋਕ ਜੁੜ ਜਾਂਦੇ ਆ, ਸੰਘਰਸ਼ ਤਿੱਖਾ ਹੋ ਜਾਂਦਾ, ਤਾਂ ਸਰਕਾਰਾਂ ਦਬਾਅ ਹੇਠ ਫੈਸਲੇ ਲੈਂਦੀਆਂ ਤੇ ਜਿਹੜੇ ਵਾਪਸ ਲੈਂਦੀਆਂ ਫੈਸਲੇ।
ਹੂੰ
ਤੇ ਜੇ ਦੇਖੀਏ ਕੇਂਦਰ ਦੀ ਜਿਹੜੀ ਮੋਦੀ ਸਰਕਾਰ ਆ, ਉਹ ਬਹੁ ਗਿਣਤੀ ਫੈਸਲੇ ਕਾਰਪੋਰੇਟਾਂ ਦੇ ਉਹ ਉਹਦੇ ਦਬਾਅ ਥੱਲੇ ਹੀ ਲੈਂਦੀ ਪਈ ਹੈ ਜਾਂ ਉਹਨਾਂ ਨੂੰ ਖੁਸ਼ ਕਰਨ ਲਈ।
ਹੂੰ
ਇਹ ਇਹ ਤਾਂ ਵੱਡਾ ਮੁੱਦਾ ਹੈਗਾ ਹੀ ਹੈ ਨਾ, ਇਸ ਮੁੱਦੇ ਤੇ ਤਾਂ ਬੜੀ ਵੱਡੀ ਚਰਚਾ ਵੀ ਹੈਗੀ ਹੈ ਔਰ ਇਹ ਜਿਹੜੀ ਜਿਹੜਾ ਇਹ ਦਬਾਅ ਥੱਲੇ ਹੀ ਫੈਸਲਾ ਲਿਆ ਗਿਆ ਔਰ ਇਹ ਵੱਡੀ ਜਿੱਤ ਵੀ ਹੋਈ ਹੈ।
ਹੂੰ
ਜੀ ਜੀ।
ਹੂੰ
ਜੀ ਬਿਲਕੁਲ ਜੋਗਿੰਦਰ ਜੀ, ਅੱਗੇ ਗੱਲਬਾਤ ਕਰਦੇ ਹਾਂ ਤਾਂ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਚੋਣਾਂ ਦਾ ਵੀ ਐਲਾਨ ਹੋ ਚੁੱਕਿਆ ਹੈ, ਤਾਂ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਰਿਸਪੌਂਸ ਹੈ, ਕਿਸ ਤਰ੍ਹਾਂ ਦਾ ਉਤਸ਼ਾਹ ਹੈ ਗਰਾਊਂਡ ਲੈਵਲ ਤੇ?
ਲਗਨ ਸ਼ਾਇਦ ਇਹ ਅਜੇ ਐਲਾਨ ਨਹੀਂ ਹੋਇਆ, ਪਰ ਵੈਸੇ ਪਹਿਲਾਂ ਹੀ ਸਰਕਾਰ ਜਿਹੜੀ ਪੰਜਾਬ ਸਰਕਾਰ ਆ ਉਹ ਆਪਣਾ ਹਾਈ ਕੋਰਟ 'ਚ, ਕਿਉਂਕਿ ਪਹਿਲਾਂ ਇਸ ਤੋਂ ਪਹਿਲਾਂ ਜਿਹੜੀਆਂ ਨਗਰ ਕੌਂਸਲ ਚੋਣਾਂ ਸੀ ਜਾਂ ਨਗਰ ਨਿਗਮ ਚੋਣਾਂ ਸੀ, ਉਹ ਵੀ ਸਰਕਾਰ ਨੇ ਦਬਾਅ ਹੇਠ ਹੀ ਕਰਾਈਆਂ ਕਹਿ ਲਓ ਪੰਜਾਬੀ 'ਚ ਆਪਾਂ ਬਈ ਸਮਾਂ ਲੰਘ ਚੁੱਕਿਆ ਸੀ।
ਹੂੰ ਹੂੰ
ਉਸੇ ਤਰ੍ਹਾਂ ਹੀ ਇਹਨਾਂ ਚੋਣਾਂ ਦਾ ਵੀ ਜਿਹੜਾ ਸਮਾਂ ਉਹ ਲੰਘਿਆ ਹੋਇਆ। ਪਹਿਲਾਂ ਸਰਕਾਰ ਨੇ ਇਹ ਚੋਣਾਂ ਜੂਨ 'ਚ ਕਰਾਉਣ ਦਾ ਮਤਲਬ ਲਿਖਤੀ ਉੱਥੇ ਦਿੱਤਾ ਸੀਗਾ ਅਦਾਲਤ 'ਚ, ਲਿਖਤੀ ਤੌਰ ਤੇ ਮੰਨੀ ਸੀ ਸਰਕਾਰ।
ਹੂੰ ਹੂੰ
ਉਦੋਂ ਉਹ ਆਪਣੇ ਹੜ੍ਹ ਆ ਗਏ ਪੰਜਾਬ 'ਚ, ਉਹ 'ਚ ਫਿਰ ਸਰਕਾਰ ਨੇ ਕਿਹਾ ਕਿ ਸਰਕਾਰ ਉੱਧਰ ਉਲਝੀ ਵੀ ਹੋਈ ਸੀ, ਖੈਰ ਸਰਕਾਰ ਉੱਧਰ, ਤੇ ਉਸ ਤੋਂ ਬਾਅਦ ਫਿਰ ਇਹ ਦਸੰਬਰ 'ਚ ਹੁਣ ਸਰਕਾਰ ਨੇ ਕਿਹਾ ਸੀ ਵੀ ਦਸੰਬਰ 'ਚ ਕਰਾਵਾਂਗੇ।
ਜੀ।
ਹੁਣ ਜੇ ਦੇਖੀਏ ਤਾਂ ਜਿਹੜਾ ਪੰਚਾਇਤੀ ਵਿਭਾਗ ਨਾਲ ਸੰਬੰਧਿਤ ਹੈ ਇਹ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਚੋਣਾਂ, ਤਾਂ ਵਿਭਾਗ ਵੱਲੋਂ ਜਿਹੜੇ ਪੂਰੇ ਪੰਜਾਬ 'ਚ ਵੱਖ-ਵੱਖ ਜ਼ਿਲ੍ਹਿਆਂ 'ਚ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਆ, ਬਲਾਕ ਸੰਮਤੀ ਦੇ ਜ਼ੋਨ ਆ, ਉਹ ਬਣ ਚੁੱਕੇ ਆ, ਉਹਨਾਂ ਦੀ ਰਿਜ਼ਰਵੇਸ਼ਨ ਵੀ ਹੋ ਚੁੱਕੀ ਆ।
ਹੂੰ।
ਔਰ ਹੁਣ ਦਸੰਬਰ 'ਚ ਇਹ ਚੋਣਾਂ ਇਸੇ ਕਰਕੇ ਹੀ ਜਿਹੜੀ ਆ ਦਸੰਬਰ 'ਚ ਚੋਣਾਂ ਹੋਣ ਦੀ ਸੰਭਾਵਨਾ। ਔਰ ਜਿਹੜੀ ਤੁਸੀਂ ਐਲਾਨ ਦੀ ਵੀ ਗੱਲ ਕੀਤੀ, ਐਲਾਨ ਵੀ ਹੋਊਗਾ ਹੀ, ਜਲਦੀ ਐਲਾਨ ਹੋਊਗਾ, ਕਿਉਂਕਿ ਸਾਰੀਆਂ ਧਿਰਾਂ ਵੱਲੋਂ ਵੀ ਇਹ 'ਤੇ ਜਿਹੜੀ ਹੈ ਆਪਣੀ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ।
ਜੀ।
ਈਵਨ ਅਕਾਲੀ ਦਲ ਵੱਲੋਂ ਵੀ ਕਹਿ ਦਿੱਤਾ ਗਿਆ, ਬਾਦਲ ਧੜੇ ਵੱਲੋਂ, ਵੀ ਅਸੀਂ ਇਹ ਚੋਣਾਂ ਜਿਹੜੀਆਂ ਚੋਣ ਨਿਸ਼ਾਨ ਤੇ ਲੜਾਂਗੇ ਪਾਰਟੀ ਦੇ, ਤੇ ਦੂਜੇ ਪਾਸੇ ਜਿਹੜਾ ਮੁੜ ਸੁਰਜੀਤੀ ਅਕਾਲੀ ਦਲ ਆ ਉਹਨਾਂ ਵੱਲੋਂ ਵੀ ਇਹ ਇਹਨਾਂ ਚੋਣਾਂ 'ਚ ਨਿੱਤਰਨ ਦਾ ਐਲਾਨ ਕੀਤਾ ਗਿਆ।
ਹੂੰ। ਜੀ।
ਚਲੋ ਬਾਕੀ ਧਿਰਾਂ ਤਾਂ ਹੈਗੀਆਂ ਹੀ ਨੇ ਮੈਦਾਨ 'ਚ।
ਹੂੰ।
ਜੀ ਜੀ, ਉਹਨਾਂ ਵੱਲੋਂ ਜਿਵੇਂ ਮੀਟਿੰਗਾਂ ਵੀ ਸ਼ੁਰੂ ਹੋ ਗਈਆਂ ਨੇ, ਜਿਹਨੂੰ ਕਹਿ ਲਓ ਕਮਰ ਕੱਸੇ ਵੀ ਕਰਨ ਲੱਗ ਗਿਆ ਜਿਹੜੇ ਜਿਨ੍ਹਾਂ ਨੇ ਚੋਣ ਮੈਦਾਨ 'ਚ ਉਤਰਨਾ।
ਜੀ।
ਜੀ ਜੀ।
ਹੂੰ। ਜੋਗਿੰਦਰ ਜੀ, ਇਹਦੇ ਨਾਲ ਆਪਾਂ ਹਰ ਰੋਜ਼ ਆਪਾਂ ਸਿਆਸਤ ਬਾਰੇ ਜਾਂ ਸਮਾਜਿਕ ਮੁੱਦਿਆਂ ਤੇ ਗੱਲਬਾਤ ਤਾਂ ਕਰਦੇ ਹੀ ਹਾਂ, ਹੁਣ ਨਾ ਲਾਅ ਐਂਡ ਆਰਡਰ ਤੇ ਗੱਲ ਕਰਨੀ ਬਹੁਤ ਬਣਦੀ ਆ, ਕਿਉਂਕਿ ਹਾਲਾਤ ਬੜੇ ਨਾਜ਼ੁਕ ਔਰ ਖਰਾਬ ਨੇ। ਬੀਤੇ ਦਿਨ ਮੈਂ ਆਪਾਂ ਸਭ ਨੇ ਖਬਰ ਦੇਖੀ ਹੈ ਕਿ ਫਗਵਾੜੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਹੀ ਆਗੂ ਤੇ ਜਿਹੜੇ ਘਰ ਤੇ ਉਹਦੀ ਫਾਇਰਿੰਗ ਹੋਈ ਹੈ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੇ ਕਿੰਨੇ ਮਾੜੇ ਹਾਲ ਨੇ, ਜੇ ਆਮ ਆਦਮੀ ਪਾਰਟੀ ਦੇ ਆਗੂ ਹੀ ਸੇਫ ਨਹੀਂ ਹੈਗੇ ਤਾਂ ਆਮ ਲੋਕਾਂ ਦੀ ਸੁਰੱਖਿਆ ਕਿੱਥੇ ਹੈ? ਦੂਜੇ ਪਾਸੇ ਜੇ ਫਿਰੌਤੀਆਂ ਦੀ ਵੀ ਗੱਲ ਕਰੀਏ ਜੋਗਿੰਦਰ ਜੀ, ਤਾਂ ਪੰਜਾਬ ਦੇ ਵਿੱਚ ਵੀ ਫਿਰੌਤੀਆਂ ਦੇ ਮਾਮਲੇ ਬਹੁਤ ਨੇ ਔਰ ਤੁਸੀਂ ਵਿਦੇਸ਼ 'ਚ ਬੈਠੇ ਹੋ, ਵਿਦੇਸ਼ਾਂ 'ਚ ਵੀ ਬਹੁਤ ਨੇ। ਇਹ ਲਾਅ ਐਂਡ ਆਰਡਰ ਵਿਗੜਦਾ ਕਿਉਂ ਜਾ ਰਿਹਾ?
ਦੇਖੋ ਲਗਨ, ਜਿਹੜੀ ਆ ਤੁਸੀਂ ਗੱਲ ਕੀਤੀ ਹੈ ਲਾਸਟ 'ਚ ਆ ਕੇ ਵੀ ਵਿਦੇਸ਼ਾਂ 'ਚ ਵੀ ਤੇ ਪੰਜਾਬ 'ਚ ਵੀ ਪੰਜਾਬੀ, ਵਾਕਈ ਤੁਸੀਂ ਇਹ ਸਹੀ ਹੈ ਕਿ ਪੰਜਾਬ 'ਚ ਵੀ ਫਿਰੌਤੀਆਂ ਮੰਗੀਆਂ ਜਾ ਰਹੀਆਂ ਔਰ ਕੈਨੇਡਾ 'ਚ ਵੀ ਜਿਹੜੇ ਪੰਜਾਬੀ ਆ, ਖਾਸ ਕਰ ਪੰਜਾਬੀ ਭਾਈਚਾਰਾ, ਉਹ ਪੀੜਤ ਹੈ ਇਸ ਮੁੱਦੇ ਤੋਂ।
ਹੂੰ। ਹੂੰ।
ਔਰ ਹਰ ਰੋਜ਼ ਉਹਨਾਂ ਨੂੰ ਧਮਕੀਆਂ ਆ ਰਹੀਆਂ, ਫਾਇਰਿੰਗਾਂ ਹੋ ਰਹੀਆਂ। ਕਹਿ ਲਓ ਪੰਜਾਬ ਦੇ ਨਾਲ ਨਾਲ ਇੱਥੇ ਵੀ ਪੰਜਾਬੀ ਜਿਹੜੇ ਡਰੇ ਤੇ ਸਹਿਮ 'ਚ ਨੇ।
ਜੀ।
ਜਿਹੜੇ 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 ਗੈਂਗਸਟਰ ਨੇ ਜਾਂ ਮਾੜੇ ਅਨਸਰ ਨੇ, ਚਾਹੇ ਉਹ 'ਚ ਬਿਸ਼ਨੋਈ ਆ, ਵਾਰ-ਵਾਰ ਉਹ ਤੁਸੀਂ ਦੇਖੋ ਦੇਖੋ ਸਰਕਾਰਾਂ ਦੀ ਇਹ ਵੀ ਅਣਗਹਿਲੀ ਆ ਵੀ ਉਹ ਗਰੁੱਪ ਵਾਰ-ਵਾਰ ਅੰਦਰੋਂ ਬੈਠੇ, ਉਹ ਜੇਲ੍ਹਾਂ 'ਚ ਬੈਠੇ ਨੇ ਬੰਦ, ਅੰਦਰੋਂ ਵਾਰ-ਵਾਰ ਉਹਦੀਆਂ ਜ਼ਿੰਮੇਵਾਰੀਆਂ ਲੈ ਰਹੇ ਆ, ਧਮਕੀਆਂ ਦੇ ਰਹੇ ਆ, ਉਹਨਾਂ ਦੇ ਗਰੁੱਪ ਦੇ ਨਾਂ ਥੱਲੇ ਧਮਕੀਆਂ ਦਿੱਤੀਆਂ ਜਾ ਰਹੀਆਂ। ਮਤਲਬ ਕਿਤੇ ਨਾ ਕਿਤੇ ਸਰਕਾਰ, ਚਾਹੇ ਉਹ ਪੰਜਾਬ ਦੀ ਸਰਕਾਰ ਹੈ ਜਾਂ ਕੇਂਦਰ ਦੀ ਸਰਕਾਰ ਹੈ, ਉਹਨਾਂ ਨੂੰ ਪੰਜਾਬੀਆਂ ਦੀ ਸੁਰੱਖਿਆ ਲਈ, ਦੇਖੋ ਸਰਕਾਰਾਂ ਦੀ ਪਹਿਲੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਲੋਕਾਂ ਦੇ ਜਾਨ ਮਾਲ ਦੀ ਰੱਖਿਆ ਹੋਵੇ।
ਹੂੰ। ਹੂੰ।
ਤੇ ਜੇ ਜੇ ਸਰਕਾਰਾਂ ਇਸ ਮੁੱਦੇ ਤੇ ਹੀ ਹੱਥ ਖੜੇ ਕਰ ਗਈਆਂ ਤਾਂ ਫਿਰ ਵਿਕਾਸ ਜਾਂ ਹੋਰ ਉਹ ਉਹ ਡੀਂਗਾਂ ਮਾਰਨ ਦਾ ਕੀ ਫਾਇਦਾ?
ਲੋਕ ਕਮ ਸੇ ਕਮ ਸੁਰੱਖਿਅਤ ਤਾਂ ਹੋਣ ਨਾ, ਚਾਹੇ ਪੰਜਾਬ 'ਚ ਬੈਠੇ ਆ, ਚਾਹੇ ਵਿਦੇਸ਼ਾਂ 'ਚ ਬੈਠੇ।
ਜੀ
ਵਿਦੇਸ਼ਾਂ 'ਚ ਬੈਠੇ ਜਿਹੜੇ ਪੰਜਾਬੀ ਨੇ ਉਹਨਾਂ ਲਈ ਤਾਂ ਉੱਥੋਂ ਦੀਆਂ ਸਰਕਾਰਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਤੇ ਪੰਜਾਬ ਪੰਜਾਬ ਜਾਂ ਕੇਂਦਰ ਦੀ ਜਿਹੜੀ ਹੈਗੀ ਆ ਮੋਦੀ ਸਰਕਾਰ, ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਵਿਦੇਸ਼ ਮੰਤਰਾਲਾ ਕਹਿ ਲਓ ਆਪਣੇ ਉਹਨਾਂ ਲਈ ਤਾਲਮੇਲ ਕਰੇ। ਔਰ ਇੱਥੋਂ ਦੀਆਂ ਸਰਕਾਰਾਂ, ਜੇ ਤੁਸੀਂ ਕੈਨੇਡਾ ਦੀ ਗੱਲ ਕੀਤੀ ਤਾਂ ਵਾਕਈ ਕੈਨੇਡਾ 'ਚ ਵੀ ਹੁਣ ਜਿਹੜੀ ਇੱਥੋਂ ਦੀ ਹੈਗੀ ਆ ਫੈਡਰਲ ਸਰਕਾਰ ਹੈ, ਉਹ ਤਾਂ ਇੱਕ ਤਰ੍ਹਾਂ ਨਾਲ ਤੁਸੀਂ ਦੇਖੋ ਵੀ ਜੇ ਜਿਹੜਾ ਇੱਥੋਂ ਦਾ ਪੁਲਿਸ ਸਿਸਟਮ ਹੈ ਜਾਂ ਹੋਰ ਆ, ਉਹ ਸਾਰੇ ਇੱਕ ਤਰ੍ਹਾਂ ਨਾਲ ਹੱਥ ਹੀ ਖੜ੍ਹੇ ਕੀਤੇ ਹੋਏ ਆ।
ਜੀ ਹੂੰ
ਪਿਛਲੇ ਦਿਨਾਂ 'ਚ ਅਕਤੂਬਰ 'ਚ ਹੀ ਮਤਲਬ ਅਕਤੂਬਰ ਮਹੀਨੇ 'ਚ ਅਠਾਈ ਦਿਨ ਗੋਲੀ ਚੱਲੀ ਆ, ਅਠਾਈ ਵਾਰ।
ਹੂੰ ਜੀ।
ਉਹ 'ਚ ਸਹਿਮ ਵੀ ਆ। ਹੁਣ ਜਿਹੜਾ ਦਰਸ਼ਨ ਸਿੰਘ ਇੱਕ ਐਬਸਫੋਰਡ ਜਿਹੜੇ ਬੜੇ ਵੱਡੇ ਪੰਜਾਬ ਨਾਲ ਜੁੜੇ ਹੋਏ ਇੱਕ ਇੱਥੋਂ ਦੇ ਵਪਾਰੀ ਸੀ, ਉਹਨਾਂ ਦੀ ਉਹ ਮੌਤ ਵੀ ਹੋਈ ਆ। ਉਹ ਤੇ ਪੰਜਾਬੀਆਂ ਨੇ ਇਕੱਠੇ ਹੋ ਕੇ ਇੱਕ ਪ੍ਰੋਟੈਸਟ ਵੀ ਕੀਤਾ ਵੀ ਉਹਨਾਂ ਦੀ ਜਿਹੜੀ ਇਹ ਸੁਰੱਖਿਆ ਯਕੀਨੀ ਬਣਾਈ ਜਾਵੇ, ਜਿਹੜੇ ਜਾਂ ਇਹ ਜਿਹੜੇ ਗੈਂਗਸਟਰ ਨੇ ਜਾਂ ਜਿਹੜੇ ਮਾੜੇ ਅਨਸਰ ਨੇ ਜਿਹੜੇ ਹਰ ਰੋਜ਼ ਗੋਲੀਆਂ ਚਲਾਉਂਦੇ ਆ, ਤੇ ਉਹਨਾਂ ਤੇ ਪੁਲਿਸ ਸ਼ਿਕੰਜਾ ਕਸੇ।
ਹੂੰ ਹੂੰ
ਔਰ ਇੱਥੋਂ ਦੀਆਂ ਸਰਕਾਰਾਂ ਜਿਹੜੀਆਂ ਆਪਾਂ ਪੰਜਾਬ ਜਾਂ ਕੇਂਦਰ ਸਰਕਾਰ ਦੀ ਵੀ ਗੱਲ ਕਰਦੇ ਹਾਂ, ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜੇ ਇੱਥੋਂ ਬੈਠੇ ਲੋਕ ਜ਼ਿੰਮੇਵਾਰੀਆਂ ਲੈਂਦੇ ਨੇ। ਸਾਰਾ ਹੁਣ ਤਾਂ ਕਹਿ ਲਓ ਲੇਟੈਸਟ ਹਾਈ ਹਾਈਟੈਕ ਸਿਸਟਮ ਵੀ ਹੈਗਾ ਸਾਰਾ, ਕਿੱਥੋਂ ਕਾਲਾਂ ਜਾਂਦੀਆਂ, ਕਿੱਥੋਂ ਫੋਨ ਜਾਂਦੇ ਆ, ਕਿੱਥੋਂ ਨੈਟ ਰਾਹੀਂ ਸੰਪਰਕ ਸਾਧੇ ਜਾਂਦੇ ਆ, ਕਿੱਥੋਂ ਧਮਕੀ ਜਾਂਦੀ ਆ, ਸਾਰਾ ਕੁਝ ਹੁਣ ਤਾਂ ਫਰੋਲਿਆ ਜਾਂ ਜਾਂਚਿਆ ਜਾ ਸਕਦਾ ਨਾ।
ਹੂੰ
ਤੇ ਇਹ 'ਚ ਸਰਕਾਰਾਂ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਆ।
ਜੀ।
ਔਰ ਲੋਕ ਜ਼ਰੂਰ, ਲੋਕ ਡਰੇ ਵੀ ਹੋਏ ਨੇ, ਸਹਿਮੇ ਵੀ ਹੋਏ ਨੇ, ਔਰ ਲੋਕ ਇਕੱਠੇ ਹੋ ਕੇ ਪ੍ਰੋਟੈਸਟ ਵੀ ਕਰ ਰਹੇ ਨੇ ਇਹਦੇ ਖਿਲਾਫ।
ਬਿਲਕੁਲ ਜੋਗਿੰਦਰ ਜੀ, ਤੁਸੀਂ ਜੁੜੇ ਔਰ ਵੱਖ-ਵੱਖ ਵਿਸ਼ਿਆਂ ਤੇ ਬੜੀ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਹੈ। ਜਾਣਕਾਰੀ ਦੇਣ ਲਈ, ਜੁੜਨ ਲਈ ਬਹੁਤ-ਬਹੁਤ ਧੰਨਵਾਦ।
ਧੰਨਵਾਦ ਲਗਨ ਜੀ।
ਸਰ, ਦਰਸ਼ਕਾਂ ਦਾ ਵੀ ਜੁੜਨ ਲਈ ਬਹੁਤ-ਬਹੁਤ ਧੰਨਵਾਦ। ਜੇਕਰ ਤੁਹਾਨੂੰ ਇਹ ਚਰਚਾ ਚੰਗੀ ਲੱਗੇ ਤਾਂ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਦੇਖਦੇ ਰਹੋ Vasda Punjab.